ਦੇਖੋ, ਐਂ ਚੱਲਦੀ ਆ ਦੋਸਤੋ ਆਹ ਮਸ਼ੀਨ ਨਿੱਕੀ ਜੀ। ਆਹ ਦੇ ਜਾਂ ਜਿਵੇਂ ਇਹਦੇ 'ਚ ਆਹ ਚੀਜ਼ਾਂ ਪਈਆਂ ਨੇ ਉਹ ਸਾਰੀਆਂ, ਹਨਾ, ਵੀ ਤੁਹਾਨੂੰ ਇੱਥੇ A to Z ਜਿਹੜੀਆਂ ਚੀਜ਼ਾਂ ਨੇ ਉਹ ਸਾਰੀਆਂ ਮਿਲ ਜਾਣ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਆਪਾਂ ਪਹੁੰਚ ਗਏ ਸੀ ਬਾਈ ਜਗਰਾਓਂ P D F A ਮੇਲੇ ਤੇ। ਜਦੋਂ ਤੁਸੀਂ ਇੱਥੋਂ ਐਂਟਰ ਕਰੋਗੇ ਤਾਂ ਸਾਹਮਣੇ ਤੁਹਾਨੂੰ ਆਹ ਚੀਜ਼ ਆ ਜਿਹੜੀ ਦੇਖਣ ਨੂੰ ਮਿਲੂਗੀ ਬਾਈ ਇੱਥੇ। ਤੇ ਬਹੁਤ ਵਧੀਆ ਪ੍ਰਬੰਧ ਕੀਤਾ, ਸਫਾਈ ਦਾ ਪੂਰਾ ਫੁੱਲ ਧਿਆਨ ਰੱਖਿਆ ਹੋਇਆ ਬਾਈ ਇੱਥੇ, ਠੀਕ ਹੈ। ਤੇ ਜਦੋਂ ਤੁਸੀਂ ਐਂਟਰ ਹੋਵੋਗੇ ਤਾਂ ਇੱਥੇ ਤੁਹਾਨੂੰ ਆਹ ਚੀਜ਼ ਆ ਜਿਹੜੀ ਉਹ ਦੇਖਣ ਨੂੰ ਮਿਲੂਗੀ। ਇੱਥੇ ਸਭ ਤੋਂ ਪਹਿਲਾਂ ਜਿਹੜੀ ਆਹ ਗਾਂ ਗੀ ਜਿਹੜੀ ਖਿੱਚ ਦਾ ਇੱਕ ਕੇਂਦਰ ਬਣੀ ਹੋਈ ਆ, ਇਹ ਤੁਹਾਨੂੰ ਦਿਖਾਈ ਦਊਗੀ ਇੱਥੇ। ਆਹ ਦੇਖੋ, ਇਹ ਲਗਾਤਾਰ ਆ ਬਈ ਇੱਦਾਂ ਘੁੰਮ ਰਹੀ ਆ। ਬਹੁਤ ਸੋਹਣੀ ਚੀਜ਼ ਬਣਾਈ ਹੋਈ ਆ ਬਾਈ ਇਹਨਾਂ ਨੇ। ਇਹ ਇਹੋ ਜਿਹੇ ਉਪਰਾਲੇ ਬਾਈ ਹੋਣੇ ਚਾਹੀਦੇ ਆ ਤਾਂ ਜੋ ਜਿਹੜੇ ਆਪਣੇ ਨੌਜਵਾਨ ਪੀੜ੍ਹੀ ਆ ਜਾਂ ਇਸ ਕਿੱਤੇ ਵੱਲ ਆ ਜਿਹੜਾ ਉਹਨਾਂ ਦਾ ਰੁਝਾਨ ਆ ਜਿਹੜਾ ਉਹ ਵੱਧ ਸਕੇ, ਠੀਕ ਆ। ਇੱਧਰਲੇ ਪਾਸੇ ਇੱਕ ਗਾਂ ਹੋਰ ਖੜੀ ਆ ਤੇ ਨਾਲ ਉਹਦਾ ਜਿਹੜਾ ਬੱਚਾ ਵੀ ਖੜਾ ਹੋਇਆ ਗਾ। ਆਹ ਦੇਖੋ ਤੁਸੀਂ, ਬਹੁਤ ਸੋਹਣੀ ਚੀਜ਼ ਬਣਾਈ ਹੋਈ ਹੈ ਇੱਥੇ। ਤੇ ਆਹ ਇਹਨਾਂ ਨਾਲ P D F A ਦਾ ਬਾਈ ਲਾਇਆ ਹੋਇਆ ਪ੍ਰੋਪਰ ਬੈਨਰ, ਤੇ ਮੈਨੂੰ ਲੱਗਦਾ ਵੀ ਇੱਥੇ ਸ਼ਾਇਦ ਇਹਨਾਂ ਦੀ ਮੈਂਬਰਸ਼ਿਪ ਵਗੈਰਾ ਵੀ ਮਿਲਦੀ ਹੋਵੇ। ਤੇ ਅੱਗੇ ਜਦੋਂ ਆਪਾਂ ਇਸ ਇਹ ਸਾਰਾ ਐਂਟਰੈਂਸ ਆ ਨਾ, ਇੱਥੇ ਜਦੋਂ ਤੁਸੀਂ ਵੜਦੇ ਵੜਨ ਸਾਰ ਇਹ ਚੀਜ਼ਾਂ, ਇਸ ਤੋਂ ਬਾਅਦ ਬਈ ਸਟਾਲਾਂ ਸ਼ੁਰੂ ਹੋ ਜਾਂਦੀਆਂ ਨੇ। ਤੇ ਆਹ ਦੇਖੋ ਵੱਡੇ ਵੱਡੇ ਇੱਥੇ ਟੀ ਐਮ ਆਰ ਵਗੈਰਾ, ਤੇ ਇਹ ਪਹਿਲੀ ਇੱਥੋਂ ਸਟਾਰਟ ਹੁੰਦੀ ਆ, ਸਟਾਲਾਂ ਸਾਰੀਆਂ ਸ਼ੁਰੂ ਹੋ ਜਾਂਦੀਆਂ ਇੱਥੋਂ। ਆਹ ਦੇਖੋ, ਤੇ ਆਪਾਂ ਤੁਹਾਨੂੰ ਕਿਹਾ ਸੀ ਵੀ ਜ਼ਰੂਰ ਪਹੁੰਚਿਓ ਬਾਈ, ਜ਼ਰੂਰ ਦੇਖਣ ਵਾਲੀ ਚੀਜ਼ ਆ, ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਇੱਥੇ, ਹਨਾ। ਤੁਸੀਂ ਕਿਸੇ ਵੀ ਚੀਜ਼ ਦੀ ਜਿਹੜੀ ਜਾਣਕਾਰੀ ਆ ਉਹ ਲੈ ਸਕਦੇ ਹੋ। ਸਾਰੀਆਂ ਮਸ਼ੀਨਾਂ, ਨਵੀਆਂ ਟੈਕਨੋਲੋਜੀਆਂ ਦੇਖ, ਜਿਵੇਂ ਪਸ਼ੂ ਪਸ਼ੂ ਖੜਾ ਕਰਦੇ ਆ, ਬਹੁਤ ਸਕੰਜੇ ਵਗੈਰਾ, ਹਨਾ, ਸਾਰੀਆਂ ਚੀਜ਼ਾਂ ਨੇ ਬਾਈ ਇੱਥੇ, ਹਨਾ। ਆਜੋ ਤੁਹਾਨੂੰ ਆਪਾਂ ਦਿਖਾਉਣੇ ਆ ਸਾਰਾ ਮੇਲੇ ਦੀ ਕਰਾਉਣੇ ਆ ਸੈਰ, ਤੇ ਬਣੇ ਰਹਿਓ, ਠੀਕ ਹੈ। ਆ ਦੇਖੋ ਇੱਧਰ ਬਾਈ ਟੈਂਕੀਆਂ ਵਗੈਰਾ, ਹਨਾ, ਤੇ ਇੱਧਰ ਫਿਰ ਦਵਾਈਆਂ ਦੀਆਂ ਦੁਕਾਨਾਂ ਚੱਲ ਪੈਂਦੀਆਂ ਨੇ ਸਾਰੀਆਂ। ਆਹ ਦੇਖੋ ਇੱਧਰ ਜਿਵੇਂ ਆਪਾਂ ਉਹ ਡਿੱਪ ਡੁੱਪ ਕਰਨ ਵਾਲੀਆਂ ਜਿਹੜੀਆਂ ਹੁੰਦੀਆਂ ਨੇ ਨਾ ਚੀਜ਼ਾਂ, ਆਪਾਂ ਕਹਿੰਦੇ ਥਣਾਂ ਨੂੰ ਡਿੱਪ ਕਰਨ ਵਾਲੀਆਂ ਚੀਜ਼ਾਂ, ਜਿਵੇਂ ਇਹਦੇ 'ਚ ਆਹ ਚੀਜ਼ਾਂ ਪਈਆਂ ਨੇ ਉਹ ਸਾਰੀਆਂ, ਹਨਾ। ਵੀ ਤੁਹਾਨੂੰ ਇੱਥੇ A to Z ਜਿਹੜੀਆਂ ਚੀਜ਼ਾਂ ਨੇ ਉਹ ਸਾਰੀਆਂ ਮਿਲ ਜਾਣਗੀਆਂ ਬਈ, ਜਿਹੜੀਆਂ ਵੀ ਤੁਸੀਂ ਚਾਹੁੰਦੇ ਹੋ ਹੁਣ ਕੋਈ ਚੀਜ਼, ਕੋਈ ਵੀ ਚੀਜ਼ ਯਾਰ, ਸਾਰੀਆਂ ਚੀਜ਼ਾਂ ਇੱਥੋਂ ਤੁਹਾਨੂੰ ਮਿਲ ਜਾਣਗੀਆਂ। ਬਹੁਤ ਘੈਂਟ ਚੀਜ਼ਾਂ ਤੁਹਾਨੂੰ ਅੱਜ ਹੋਰ ਦਿਖਾਉਣੀਆਂ ਆਪਾਂ ਅੱਗੇ। ਆਜੋ ਇੱਧਰ ਆ ਦੇਖੋ, ਮਸ਼ੀਨਾਂ ਦੀ ਵੱਡੀਆਂ ਵੱਡੀਆਂ ਦੀ ਪ੍ਰਦਰਸ਼ਨੀ ਲਾਈ ਹੋਈ ਹੈ ਇੱਥੇ, ਟਾਇਰਾਂ ਦੀ। ਆਹ ਦੇਖੋ, ਲੈ ਇੱਧਰ ਬਾਈ ਸਾਡਾ ਜਤੰਦਰ ਫੋਟੋ ਖਿਚਾ ਰਿਹਾ ਸੀ, ਕਹਿੰਦਾ ਮੇਰੀ ਫੋਟੋ ਖਿੱਚ ਤੇ ਇੱਧਰ ਬਾਈ, ਹਨਾ। ਤੇ ਕਰਤਾਰ ਟਰੈਕਟਰ ਵਾਲੇ ਦੇ ਲੱਗਦਾ ਨਾ ਜਮਾਂ ਜਿਵੇਂ ਇਹੀ ਖੜਾ ਹੁੰਦਾ ਹੈਗਾ। ਆ ਜਾ ਬਈ। ਇੱਧਰ ਦੋਸਤੋ ਮਸ਼ੀਨਾਂ ਟੋਕੇ ਵਾਲੀਆਂ ਬਾਈ, ਪ੍ਰੋਪਰ ਜਮਾਂ ਨਵੀਂ ਟੈਕਨੋਲੋਜੀ ਦੀਆਂ ਬਣਾਈਆਂ ਹੋਈਆਂ ਬਾਈ ਹੋਰਾਂ ਨੇ ਇੱਧਰ। ਤੇ ਇੱਧਰ ਆ ਗਏ ਬਾਈ ਸਾਈਲੇਜ ਵਾਲੇ, ਠੀਕ ਆ, ਸਾਈਲੇਜ ਸੁਲੇਜ ਤਿਆਰ ਕਰਦੇ ਆ ਬਾਈ ਇਹ।
ਤੇ ਇੱਧਰ ਆਰਗੈਨਿਕ ਗੁੜ ਆ ਵੀ ਬਾਈ ਦੋਸਤੋ ਬਹੁਤ ਵਧੀਆ ਕੰਮ ਆ ਇਹ। ਬਾਈ ਬਹੁਤ ਟਾਈਮ ਤੋਂ ਕੰਮ ਕਰਦੇ ਸੀ, ਕਈ ਮੇਲਿਆਂ ਤੇ ਦੇਖਿਆ ਇਹ ਕਿ ਤੁਸੀਂ ਆਰਗੈਨਿਕ ਆਪਦੀਆਂ ਚੀਜ਼ਾਂ ਤਿਆਰ ਕਰ ਸਕਦੇ ਹੋ ਹਨਾ, ਤੇ ਵਧੀਆ ਕੰਮਕਾਰ ਹੈਗਾ ਇਹ 'ਚ। ਸਾਈਲੇਜ ਸੁਲੇਜ ਵਾਲੀਆਂ ਬਾਈ ਆਹ ਦੇਖੋ, ਆਹ ਨਵੀਆਂ ਜਿਵੇਂ ਡੇਅਰੀ ਫਾਰਮ ਦੇ ਵਿੱਚ ਕੰਮ ਆਉਣ ਵਾਲੀਆਂ ਚੀਜ਼ਾਂ ਨੇ, ਸਕ੍ਰੈਪਰ ਵਗੈਰਾ ਪਏ ਆ ਹਨਾ। ਤੇ ਹੋਰ ਵੀ ਪਸ਼ੂ ਖੜੇ ਖੁੜੇ ਕਰਨ ਵਾਲੇ, ਕਈ ਵਾਰੀ ਬਹਿ ਜਾਂਦੇ ਆ ਪਸ਼ੂ ਆਪਣੇ, ਤੇ ਵੱਡੀਆਂ ਮਸ਼ੀਨਾਂ। ਤੇ ਤੁਸੀਂ ਕਮੈਂਟ ਕਰਕੇ ਸੱਜਣੋ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਮਿੱਤਰ ਸੀਗੇ ਜਿਹੜੇ ਉਹ ਆਪਣੇ pdfa ਮੇਲੇ ਤੇ ਇੱਥੇ ਆਏ ਸੀਗੇ ਤੇ ਕਿੰਨਾ ਕਿੰਨਾ ਨੇ ਇੱਥੇ ਹਾਜ਼ਰੀ ਲਵਾਈ ਹੈ। ਆਹ ਦੇਖੋ, ਆਹ ਦੇ ਇੱਥੇ ਦੁੱਧ ਚਵਾਈ ਵਾਲੀਆਂ, ਜਿਵੇਂ ਦੁੱਧ ਚਵਾਈ ਵਾਲੀਆਂ ਮਸ਼ੀਨਾਂ ਵਗੈਰਾ ਹਨਾ। ਪ੍ਰੋਮਟ ਪ੍ਰੋਮਪਟ ਕੰਪਨੀ ਦੀ ਹੈਗੀ ਆ ਬਾਈ ਇਹ। ਆਹ ਦੇਖੋ ਤੁਸੀਂ, ਇਹਨਾਂ ਕੋਲੇ ਹੋਰ ਵੀ ਜਿਵੇਂ ਦੁੱਧ ਦੱਧ ਪਿਆਉਣ ਵਾਲੀਆਂ ਉਹ ਬੋਤਲਾਂ ਜਿਹੀਆਂ ਹੁੰਦੀਆਂ, ਉਹ ਹੋਰ ਵੀ ਮਤਲਬ ਨਿੱਕ ਸੁੱਕ ਸਾਰੀਆਂ ਚੀਜ਼ਾਂ ਪਈਆਂ ਨੇ ਬਾਈ ਫਾਰਮ ਦੇ ਵਿੱਚ ਕੰਮ ਆਉਣ ਵਾਲੀਆਂ। ਆਹ ਦੇਖੋ ਇੱਧਰ ਟੈਗ ਟੂਗ, ਆਹ ਦੇਖੋ ਨਿੱਕੀਆਂ ਨਿੱਕੀਆਂ ਜਿਹੀਆਂ ਬਈ ਆਹ ਮਸ਼ੀਨਾਂ ਨੇ, ਜਿਵੇਂ ਆਪਾਂ ਗੁਡਾਈ ਕਰਦੇ ਹਾਂ ਹਨਾ, ਆਹ ਚੀਜ਼ਾਂ ਨਾਲ ਖੇਤੀ ਕਰਦੇ ਹਾਂ, ਉਹ ਚੀਜ਼ਾਂ ਦੇਖੋ। ਆਹ ਇਹਨਾਂ ਨੇ ਮਸ਼ਹੂਰੀ ਵੀ ਦਿੱਤੀ ਹੋਈ ਹੈ ਇੱਥੇ। ਆ ਦੇਖੋ, ਆਹ ਦੇਖੋ ਐਂ ਚੱਲਦੀ ਆ ਦੋਸਤੋ ਆਹ ਮਸ਼ੀਨ ਨਿੱਕੀ ਜੀ। ਆਹ ਦੇ ਹਰਾ ਵੱਢਣ ਵਾਸਤੇ ਆ ਬਾਈ ਇਹ, ਐਂ ਚੱਲਦੀ ਆ। ਆਹ ਦੇਖੋ ਦੋਸਤੋ, ਜੌਂਡੀਅਰ ਜੌਂਡੀਅਰ ਖੜੇ ਆ ਬਾਈ ਇੱਧਰ।
ਕੰਪਨੀ ਵਾਲੇ ਕਹਿਣਗੇ ਭੈਣ ਅੱਜ ਹੀ ਲੱਡੂ ਬਣੇ ਕਰਨ ਲੱਗ ਗਏ, ਭੈਣ ਚੋ ਲੈ ਆਉਣਾ ਕਹਿਣਾ।
ਆਹ ਦੇਖੋ, ਆਹ ਤੁਹਾਨੂੰ ਦਿਖਾਉਣੇ ਵੇਰਕਾ ਵਾਲੇ, ਇੱਥੋਂ ਖਾਣ ਪੀਣ ਦਾ ਸਮਾਨ ਮਿਲ ਜਾਂਦਾ ਬਾਈ ਇਹਨਾਂ ਕੋਲੋਂ। ਆ ਜਾਓ ਤੁਹਾਨੂੰ ਹੋਰ ਦਿਖਾ ਦਿੰਦੇ ਅੱਗੇ। ਇੱਧਰ ਬਾਈ ਖਾਣੇ ਪਕਵਾਨ ਬਣ ਰਹੇ ਆ। ਆਹ ਦੇਖੋ ਇੱਧਰ ਏ ਵੀ ਐਸ ਆ, ਏ ਵੀ ਐਸ ਜਿਹੜਾ ਸੀਮਨ ਆ ਬਾਈ ਸਪਾਈਕ ਉਹਨਾਂ ਦਾ, ਉਹਦੀ ਦਿੱਤੀ ਹੋਈ ਆ ਡਿਟੇਲ। ਲਓ ਵੀ ਇੱਥੇ ਨਾ ਆਹ ਤੰਬੂ ਲੱਗੇ ਹੋਏ ਆ ਤੇ ਇਹਦੇ ਅੰਦਰ ਤੁਹਾਨੂੰ ਅੰਦਰ ਵੜ ਕੇ ਵੀ ਦਿਖਾਉਣੇ ਆ ਬਾਈ।
ਐਲ ਵਾਲੇ ਤਾਂ ਆਪਣੀ ਆਰ ਆ ਨਾ, ਐਲ ਆ।
ਹੈਂ ਆਹ ਦੇਖੋ ਬਾਈ ਯਾਰ, ਜਮਾਂ ਐਂ ਲੱਗਦਾ ਨਾ ਤੁਹਾਨੂੰ ਇੱਥੇ ਆ ਕੇ ਫੋਰਨ ਦੀ ਜਿਹੜੀ ਫੀਲਿੰਗ ਆਊਗੀ ਬਾਈ। ਆਹ ਦੇਖੋ ਬਹੁਤ ਬਹੁਤ ਘੈਂਟ ਚੀਜ਼ਾਂ ਬਣਾਈਆਂ ਹੋਈਆਂ, ਫੋਰਨ ਦੀ ਤੁਹਾਨੂੰ ਫੀਲਿੰਗ ਆਊ ਇੱਥੇ। ਸੀਮੈਕਸ ਇਹਨਾਂ ਦਾ ਵੀ ਕੋਈ ਸੀਮਨ ਆਉਂਦਾ ਹੋਊ ਨਾ। ਆਹ ਦੇਖੋ ਇੱਧਰ ਫੀਡ ਵਾਲੇ ਆ ਬਾਈ, ਸਿਗਮਾ ਫੀਡ ਵਾਲੇ। ਤੇ ਆਹ ਕੋਈ ਹੋਰ ਕੰਪਨੀ ਆ, ਕਾਰਗਿਲ ਵਾਲੇ ਆ ਗਏ ਦੋਸਤੋ। ਆਹ ਦੇਖੋ ਦੋਸਤੋ ਇੱਧਰ ਗੋਕਾ ਵਾਲਿਆਂ ਦੀ ਲੱਗੀ ਹੋਈ ਆ ਬਾਈ ਸਟਾਲ। ਸਾਰੀਆਂ ਬਾਈ ਜਿੰਨੀਆਂ ਆਪਣੇ ਪਸ਼ੂਆਂ ਨਾਲ ਰਿਲੇਟਡ ਯਾਰ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ, ਫੀਡ ਫੂਡ ਸਾਰੀਆਂ। ਅਮਨ ਫੀਡ ਵਾਲੇ ਬਾਈ ਇੱਧਰ ਬੈਠੇ ਆ ਤੇ ਪੁਜਾਰੀ ਫੀਡ।
ਹਨਾ, ਸਾਰਿਆਂ ਤਰ੍ਹਾਂ ਦਾ। ਦੇਖੋ ਇਫਕੋ ਵਾਲਿਆਂ ਦੀ ਆ, ਬਹੁਤ ਬਹੁਤ ਘੈਂਟ ਕੰਮ ਆ ਬਾਈ। ਸੰਜਨ ਵਾਲੇ ਜੀਵਨ ਬਈ, ਆਹ ਜਿਹੜਾ ਦੁੱਧ ਆਉਂਦਾ ਹੈਗਾ ਹਨਾ ਅਮੂਲ ਵਾਲਿਆਂ ਦਾ, ਇਹ ਉਹ ਚੀਜ਼ ਆ, ਆਹ ਦੁੱਧ ਆਉਂਦਾ ਹੈਗਾ ਜਿਹੜਾ ਆਪਾਂ ਛੋਟੇ ਬੱਚਿਆਂ ਨੂੰ ਪਿਆ ਸਕਦੇ ਹਾਂ। ਆਹ ਦੇਖੋ ਬਾਈ ਫੀਡ, ਸਾਰੀਆਂ ਇਹ ਫੀਡਾਂ ਦੀਆਂ ਇੱਥੇ ਦੁਕਾਨਾਂ ਨੇ ਤੇ ਤੁਹਾਨੂੰ ਜਾਣਕਾਰੀ ਸਾਰੀਆਂ ਇੱਥੇ ਮਿਲ ਜਾਣਗੀਆਂ ਬਾਈ ਹਨਾ।
ਪੀਡੀਐਸ ਪੀਡੀਐਸ ਨੂੰ
ਆਹ ਦੇਖੋ ਬਹੁਤ ਘੈਂਟ ਘੈਂਟ ਯਾਰ ਇਹਨਾਂ ਨੇ ਇੱਥੇ ਕੰਮ ਕਰਿਆ ਹੋਇਆ ਬਾਈ।
ਡਿਜ਼ਾਈਨ ਬਹੁਤ ਸੋਹਣਾ ਕੀਤਾ ਹੈ।
ਸ਼ੀਤਲ,
ਪਿੱਤਲ ਮੈਡਮਾਂ ਦਾ
ਹਾਂ। ਲਓ ਵੀ ਦੋਸਤੋ, ਆਹ ਦੇਖੋ ਮਸ਼ੀਨਾਂ, ਜਿਹੜੇ ਕਹਿੰਦੇ ਹੁੰਦੇ ਬਾਈ ਮਸ਼ੀਨਾਂ ਲੈਣੀਆਂ, ਆਹ ਦੇਖੋ ਦੁੱਧ ਵਾਲੀਆਂ ਬਾਈ ਵੈਂਸ਼ਨ ਦੀਆਂ ਆਹ ਪਈਆਂ ਸਾਰੀਆਂ ਬਾਈ। ਆਹ ਸ਼ੀਸ਼ ਫੀਡ ਵਾਲੇ ਆ ਗਏ ਬਾਈ ਇੱਧਰ, ਠੀਕ ਹੈ। ਆਹ ਦੇਖੋ ਬੈਂਸ਼ਨ ਦੁੱਧ ਵਾਲੀਆਂ ਬਾਈ, ਬਾਈਆਂ ਦੀਆਂ ਇਹਨਾਂ ਮਸ਼ੀਨਾਂ ਆਉਂਦੀਆਂ ਨੇ। ਏ ਬੀ ਐਸ ਵਾਲੇ ਬਾਈ, ਜਿਹੜਾ ਆਪਾਂ ਏ ਬੀ ਐਸ ਦਾ ਸੀਮਨ ਵਗੈਰਾ ਲੈਂਦੇ ਆ, ਆਹ ਸੈਕਸਲ ਸੀਮਨ ਵਗੈਰਾ ਸਾਰਾ ਕੁਝ ਪਿਆ ਇਹਨਾਂ ਕੋਲ। ਅੱਜ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾ ਦੇਣੀਆਂ ਬਾਈ ਇੱਥੇ ਕੀ ਕੀ ਸੀਗਾ ਮਾਹੌਲ। ਆਹ ਜਿਹੜੀ ਫੀਡ ਆ ਬਾਈ ਐਫ ਈ, ਆਹ ਦੇਖੋ ਦੋਸਤੋ, ਤੁਹਾਨੂੰ ਆਹ ਦੇਖ ਬੜਾ ਘੈਂਟ ਬਣਾਇਆ ਹੋਇਆ ਇਹਨਾਂ ਨੇ। ਆਹ ਦੇਖ ਨਿੱਕਾ ਜਿਹਾ ਬੱਚਾ ਇਹਦਾ ਹਨਾ ਗਾਂ ਦਾ, ਆਹ ਦੇਖ ਬੜੀ ਸੋਹਣੀ ਚੀਜ਼ ਬਣਾਈ ਹੋਈ ਆ ਬਾਈ।
ਫੜ ਗਏ ਅਸੀਂ।
ਆਹ ਸੱਜਣੋ ਜਿਹੜੇ ਵੀ ਪਹਿਲਾਂ ਜਿੱਤੀਆਂ ਹੋਈਆਂ ਨੇ ਨਾ ਗਾਵਾਂ ਪਹਿਲੇ ਪਹਿਲੇ ਨੰਬਰ ਤੇ ਆ, ਉਹਨਾਂ ਦੇ ਜਿਹੜੇ ਲੱਗੇ ਹੋਏ ਆ, ਸਾਰੀ ਡਿਟੇਲ ਇੱਥੇ ਇਹਨਾਂ ਨੇ ਦਿੱਤੀ ਹੋਈ ਆ ਤੰਬੂ ਦੇ ਬਾਹਰਲੇ ਪਾਸੇ। ਲਓ ਜੀ, ਆਹ ਅਸੀਂ ਇੱਕ ਹੋਰ ਤੰਬੂ ਦੇ ਵਿੱਚ ਆਏ ਆ ਬਾਈ ਹੁਣ ਇੱਥੇ, ਤੇ ਆਹ ਦੇਖੋ ਬਾਈ ਡੀ ਲੈਵਲ, ਇਹ ਕੋਈ ਕੰਪਨੀ ਆ। ਆਹ ਦੇਖੋ ਜਮਾ ਬਾਈ ਇਹਦੇ ਵਿੱਚ ਵੜ ਕੇ ਹੀ ਲੱਗਦਾ ਜਿਵੇਂ ਬੰਦਾ ਬਾਹਰਲੇ ਦੇਸ਼ ਆ ਗਿਆ ਹੁੰਦਾਗਾ। ਆਹ ਦੇਖੋ ਬਾਣੀ ਵਾਲੇ ਆ ਗਏ ਇੱਧਰ। ਸਰ ਸਰਜਾ ਸਰਜਾ ਵੈਨ ਹੱਥ ਮਾਰੀ ਜਾਂਦਾ, ਕਹਿੰਦਾ ਬਾਏ
ਫਰੇਮ ਵੀ ਘੁੰਮ ਫਿਰ ਕੇ ਆਉਂਦਾ ਹੁੰਦਾ ਵਿੱਚ। ਕੌਣ?
ਸਾਫ ਕਰੀ ਜਾਂਦੇ ਆ। ਚੱਲਾ ਜੀ ਹੁਣ ਸਾਨੂੰ ਅਸੀਂ ਘੈਂਟ ਦੀ ਜਗ੍ਹਾ ਤੇ ਲੈ ਕੇ ਚੱਲਦੇ ਆਂ ਬਾਈ, ਠੀਕ ਹੈ, ਜਿਹੜੀ ਤੇ ਅਸੀਂ ਪਹੁੰਚਣਾ ਚਾਹੁੰਦੇ ਸੀਗੇ ਤੁਹਾਨੂੰ ਉੱਥੇ ਲਿਜਾ ਰਹੇ ਹਾਂ। ਆ ਜਾਓ, ਤੁਹਾਨੂੰ ਮੈਂ ਦਿਖਾਉਣਾ ਕਿੱਥੇ ਜਾਣਾ ਸੀਗਾ ਮੇਨ।
ਆਹ ਦੇਖੋ ਸਰ, ਆ ਗਏ ਜੀ ਵੈਟਰੀਨਾ ਦੀ ਸਟਾਲ ਤੇ, ਠੀਕ ਹੈ ਜੀ। ਆਹ ਦੇਖੋ ਤੁਸੀਂ, ਆਹ ਲੱਗੀ ਹੋਈ ਆ ਬਾਈ ਵੈਟਰੀਨਾ ਕੰਪਨੀ ਦੀ ਸਟਾਲ, ਜਿੱਥੇ ਮੈਂ ਤੁਹਾਨੂੰ ਕਿਹਾ ਸੀ ਵੀ ਜ਼ਰੂਰ ਪਹੁੰਚਿਓ।